ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਸਾਰੇ ਠੀਕ ਠਾਕ ਹੋ? ਅੱਜ ਆਪਾਂ ਥੋੜ੍ਹਾ ਜਿਹਾ ਕਿਤੇ ਆਊਟਸਾਈਡਰ ਗਏ ਸੀਗੇ, ਮਤਲਬ ਵੀ ਚੰਡੀਗੜ੍ਹ ਕਸੌਲੀ ਸਿਮਲਾ ਰੋਡ 'ਤੇ, ਜਿੱਥੋਂ ਦੀ ਹੁਣ ਮੈਂ ਲੰਘ ਰਿਹਾ ਗਾ। ਇਹ ਸਮਝ ਲਓ ਵੀ ਧਰਮਪੁਰਾ ਰਾਹ 'ਚ ਇੱਕ ਟੀ ਪੁਆਇੰਟ ਪੈਂਦਾ ਗਾ, ਜਿੱਥੋਂ ਆਪਾਂ ਜੇ ਆਪਾਂ ਕਸੌਲੀ ਨੂੰ ਜਾਣਾ ਤਾਂ ਕਸੌਲੀ ਨੂੰ ਵੀ ਆਪਾਂ ਉੱਪਰ ਨੂੰ ਜਾ ਸਕਦੇ ਹਾਂ, ਜੇ ਆਪਾਂ ਸਿੱਧਾ ਸੋਲਨ ਜਾਣਾ ਸੋਲਨ, ਸਿਮਲਾ। ਮਤਲਬ ਵੀ ਇੱਕ ਬਹੁਤ ਵਧੀਆ ਇੱਕ ਵਿਊ ਪੁਆਇੰਟ ਆ, ਜਿੱਥੇ ਆਪਾਂ ਵੀ ਇੱਕ ਵਧੀਆ ਦ੍ਰਿਸ਼ ਦੇਖ ਸਕਦੇ ਹਾਂ ਨਾ ਪਹਾੜੀਆਂ ਦਾ। ਅਤੇ ਬਹੁਤ ਵਧੀਆ ਲੱਗਿਆ ਮੈਨੂੰ। ਮੈਂ ਲੰਘ ਰਿਹਾ ਸੀ, ਚਲੋ ਮੈਂ ਕਿਹਾ ਵੀ ਚੱਲ ਇਹਨੂੰ ਆਪਾਂ ਆਪਣੇ ਦ੍ਰਿਸ਼ ਨੂੰ ਕੈਦ ਕੀਤਾ ਜਾਵੇ, ਕੈਦ ਕਰਕੇ ਚਲੋ ਆਪਣੇ ਸਾਰੇ ਭਾਈਆਂ ਨੂੰ ਦਿਖਾਇਆ ਜਾਵੇ, ਹੈ ਨਾ। ਅਤੇ ਕਿਉਂਕਿ ਮੇਰਾ ਤਾਂ ਚੱਕਰ ਲੱਗਦਾ ਹੀ ਰਹਿੰਦਾ ਇੱਥੇ, ਅਤੇ ਪਹਿਲਾਂ ਮੈਨੂੰ ਪਤਾ ਨਹੀਂ ਸੀ, ਹੁਣ ਮੈਂ ਵੀਡੀਓ ਬਣਾਉਣ ਲੱਗ ਗਿਆ। ਕਈ ਕਹਿਣਗੇ ਹੁਣ ਵੀ ਵੀਡੀਓ ਬਣਾਉਂਦਾ ਬਾਈ। ਅਤੇ ਵੈਸੇ ਬਹੁਤ ਵਧੀਆ ਵਿਊ ਪੁਆਇੰਟ ਨੇ ਇੱਥੋਂ, ਬਹੁਤ ਵਧੀਆ ਵੀ ਵਧੀਆ ਥਾਵਾਂ ਨਾਲੋਂ ਆਪਾਂ ਕਹਿੰਦੇ ਹਾਂ ਵੀ ਉੱਥੇ ਚੱਲਾਂਗੇ, ਉੱਥੇ ਨਾਲੋਂ ਆਹ ਛੋਟੇ ਛੋਟੇ ਪੁਆਇੰਟ ਦੇਖਣ ਵਾਲੇ ਹੁੰਦੇ ਆ। ਬਹੁਤ ਵਧੀਆ ਪੁਆਇੰਟ ਆ ਅਤੇ ਜ਼ਰੂਰ ਆਇਓ ਕਿਤੇ, ਖੜ੍ਹ ਕੇ ਜਾਇਓ, ਪਰ ਤੁਹਾਨੂੰ ਫੇਰ ਪਤਾ ਲੱਗੂ ਵੀ ਕਿੱਥੇ ਕਿੱਥੇ ਕਿਹੜਾ ਵਿਊ ਪੁਆਇੰਟ ਆ। ਸਤਿ ਸ਼੍ਰੀ।